ਤੋ ਪਹਿਲਾਂ ਦਾ ਪੁਲੱਥ ਹਲਕੇ ਦੇ মিডিਆ ਦਾ ਅੱਜ ਇੱਥੇ ਇਸ ਇੰਪੋਰਟੈਂਟ ਈਵੈਂਟ ਨੂੰ ਕਵਰ ਕਰਨ ਲਈ ਪਹੁੰਚੇ ਤੁਹਾਡਾ ਸਾਰਾ ਧੰਨਵਾਦ ਮੇਰੇ ਨਾਲ ਮੇਰੇ ਸਾਥੀ ਐਡਵੋਕੇਟ ਹਰਸ਼ਿਵਰਨ ਜੀ ਚੀਮਾ ਸਾਹਿਬ ਮਾਨ ਸਾਹਿਬ ਸਾਰੇ ਅਫੀਸਰ ਸਾਹਿਬਾਨ ਉਹ ਇੱਥੇ ਪਹੁੰਚੇ ਨੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਪੁਲੱਥ ਹਲਕੇ ਦੇ ਲੋਕਾਂ ਦਾ ਜਿਨ੍ਹਾਂ ਨੇ ਪੁਲੱਥ ਔਰ ਬੇਗੋਵਾਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਮਿਊਨਿਸਪਲ ਕਮੇਟੀ ਦੇ ਚੋਣਾਂ ਦੇ ਵਿੱਚ ਜਿਤਾ ਕੇ ਬਹੁਤ ਬਧ ਦੇ ਕੇ ਉਹਨਾਂ ਨੂੰ ਹਲਕੇ ਦੀ ਔਰ ਇਹਨਾਂ ਦੋਨੋਂ ਸ਼ਹਿਰਾਂ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਬਖਸ਼ਿਆ ਔਰ ਇਹਦਾ ਸਾਰਾ ਸਿਹਰੇ ਜਿਹੜਾ ਉਹ ਸਾਡੀ ਆਮ ਆਦਮੀ ਪਾਰਟੀ ਦੀ ਲੋਕਲ ਲੀਡਰਸ਼ਿਪ ਮੇਰੇ ਵੀਰ ਹਰਸਿਮਰਨ ਤੇ ਇਹਨਾਂ ਦੇ ਸਾਰੇ ਸਾਥੀਆਂ ਨੂੰ ਸਾਰੇ ਉਮੀਦਵਾਰਾਂ ਨੂੰ ਜਾਂਦਾ ਸਾਰੇ ਨੂੰ ਮੁਬਾਰਕਬਾਦ ਵੀ ਹੈ ਮੈਂ ਵਿਸ਼ਵਾਸ ਦਵਾਣਾ ਕਿ ਇਹਨਾਂ ਸਾਥੀਆਂ ਦੀ ਅਗਵਾਈ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਪਿਛਲੇ 3 ਸਾਲਾਂ ਤੋਂ ਵਿਕਾਸ ਦੇ ਰਿਕਾਰਡ ਤੋੜ ਕੰਮ ਹੋ ਰਹੇ ਨੇ ਤੇ ਹੁਣ ਜੋ ਬਜਟ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਪੇਸ਼ ਕੀਤਾ ਉਹਦੇ ਮੱਦੇਨਜ਼ਰ ਡਿਵੈਲਪਮੈਂਟ ਦੇ ਵੱਡੇ ਕੰਮ ਨੇ ਜਿਹੜੇ ਉਹ ਸਾਰੇ ਪੰਜਾਬ ਦੇ ਨਾਲ ਲਾਲ ਪੁਲ੍ਹਥਲਕੇ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਹੋਣਗੇ ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਮੇਰੀ ਇਹੀ ਬੇਨਤੀ ਇਹੀ ਅਪੀਲ ਕਿ ਲੋਕਾਂ ਨੇ ਬਹੁਤ ਵੱਡਾ ਫਤਵਾ ਜਿਹੜਾ ਇਹਨਾਂ ਨੂੰ ਦਿੱਤਾ ਤਗੜੇ ਹੋ ਕੇ ਲੋਕਾਂ ਦੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਕਰਾਓ ਅੱਜ ਆਪਾਂ ਤੁਹਾਨੂੰ ਤੁਸੀਂ ਆਏ ਹੋ ਪਹਿਲੀ ਵਾਰੀ ਆਏ ਹੋ ਜੀ ਅੱਜ ਤੁਸੀਂ ਕੀ ਦੇਖ ਕੇ ਗਏ ਸਾਡੇ ਹਰਪਾਤੂ ਉਹ ਜੋ ਮੇਰੇ ਵੀਰ ਹਰਸਿਮਰਨ ਜੋ ਸਾਡੀ ਸਾਰੀ ਟੀਮ ਕੋ ਹੋਗੀ ਜੀ ਕੋਈ ਮਿਲੂਗਾ ਸਭ ਤੋਂ ਬੀਜ ਪਲਾਟਫਾਰਮ ਤੇ ਜਿਹਦੇ ਨਵੇਂ ਨਵੇਂ ਬਾਗਾਂ ਤੇ ਖੇਤਾਂ ਦਾ ਐਲਾਨ ਹੈ ਜੀ ਦਾ ਸਾਡੇ ਕਰਦੇ ਇੱਥੇ ਕੋਈ ਨਹੀਂ ਹੋ ਰਹੀ ਹੈਗੇ ਕਿਤੇ ਕਰਕੇ ਟੀਮਾਂ ਦੇ ਪੀਆ ਜਾਂ ਹੋਰ ਫਰਕ ਨੇ ਲੋਕ ਬੜੇ ਜਲ ਕਰਾਉ ਰਹੇ ਨੇ नहीं ਤੋਂ ਬਾਅਦ ਤੇ ਆ ਵੀਡੀਓ ਨੂੰ ਸਾਈਨ ਨੰਬਰ 190 ਦੇ ਵਾਚ ਜਾਂਦੇ ਨਹੀਂ ਹੈ ਨਹੀਂ ਜੀ ਲੋਕਲ ਨਹੀਂ ਹੈ ਨਹੀਂ ਚਾਂਸ ਦਿੱਤਾ ਹੋਇਆ ਅੱਛਾ ਓਕੇ ਸਾਡੇ ਕੋਲੇ ਕੀ ਹੈ ਡਾਕਟਰ ਦੀ 10 ਸੈਂਚਨ ਪੋਸਟ ਕੋਲ 3 ਹੈ ਅੱਛਾ ਕੋ ਗੱਲ ਨਹੀਂ ਤੁਸੀਂ ਮੈਂ ਕੋ ਗੱਲ ਜੀ ਤੁਸੀਂ ਕੱਲ ਨੂੰ ਛੁੱਟੀ ਹੋ ਮੈਂ ਪਰਸੋਂ ਹੀ ਜਿਹੜੇ ਤੋ ਇੱਥੇ ਦੋ ਗੜੀਆਂ ਹੋਰ ਉਹਨਾਂ ਲਈ ਵਾਸਤੇ ਕੋਈ ਡਿਪਾਰਟਮੈਂਟ ਵਾਸਤੇ ਕੋਈ ਸ਼ੇਡ ਭਾਣਿਆ ਹੋਰ ਕਿੱਥੋਂ ਆ। ਮੈਂ ਉਹੀ ਦੱਸਿਆ ਨਾ ਜੀ ਕਿ ਉਹ ਜਿਹੜਾ ਸਾਰੇ ਦੀ ਸਾਰੀਆਂ ਪ੍ਰਪੋਜ਼ਲਾਂ ਨੇ ਉਹ ਇੱਥੋਂ ਜਾਣੀਆਂ ਨੇ। ਹੁਣ ਜੀ ਅਜ ਪ੍ਰਧਾਨ ਜੀ ਨੇ ਚਾਰਜ ਸਭਾ ਲਿਆ। ਇਹ ਹਰਸਿਮਰਨ ਜੀ ਦਾ ਸਾਰੇ ਸਾਥੀਆਂ ਨਾਲ ਸਲਾਹ مشورہ ਕਰਕੇ ਜੋ ਵੀ ਪ੍ਰਪੋਜ਼ਲ ਆ ਭੇਜਣਗੇ ਉਹਨਾਂ ਨੂੰ ਮਨਜ਼ੂਰ ਕਰਕੇ ਉਹ ਪੈਸੇ ਆ ਜਾਣਗੇ ਤੇ ਤੁਸੀਂ ਇਸ ਬਜਟ ਦੇ ਦੇਖਿਆ ਹੋਊਗਾ ਹੈਲਥ ਦੇ ਉੱਪਰ ਐਜੂਕੇਸ਼ਨ ਦੇ ਉੱਪਰ ਸਪੋਰਟਸ ਦੇ ਉੱਪਰ ਓਵਰਆਲ ਡਵੈਲਪਮੈਂਟ ਦੇ ਲਈ ਕਿੰਨਾ ਵਧੀਆ ਵਰਟਾਪਾਜੈਕਾ ਜਿਹੜਾ ਉਹ ਪੇਸ਼ ਹੋਇਆ ਸੀ ਸਾਰੇ ਕੰਮ ਹੋਣਗੇ ਪ੍ਰੋਪੋਜ਼ਲ ਇੱਥੋਂ ਜਾਣੀ ਚਾਹੀਦੀਆਂ ਨੇ ਕਿੰਨਾ ਜਿਆ ਪੰਚਾਇਤਾਂ ਬਣੀਆਂ ਉਹਨਾਂ ਨੂੰ ਇੱਥੇ ਚਾਰਜ ਵੀ ਦਿੱਤੇ ਜਾ ਰਹੀ ਤੇ ਕਿ ਕਰਨੇ ਸਰਕਾਰ ਕਹਿੰਦੀ ਸੀ ਪਿੰਡਾਂ ਤੇ ਸਰਕਾਰ ਫਿਲਡ ਨਹੀਂ ਚਾਰਜ ਕਿਉਂ ਨਹੀਂ ਦਿੱਤੇ ਜਾ ਰਹੀ ਦਿੱਤੇ ਜੀ ਆਲਰੇਡੀ ਸਾਰਿਆਂ ਨੂੰ ਦਿੱਤੇ ਗਏ ਉਹ ਲੇਟ ਸੀਗਾ ਆਡਿਟ ਕਈ ਵਾਰੀ ਟੇਕਓਵਰ ਹੈਂਡਓਵਰ ਦੇ ਵਿੱਚ ਟਾਈਮ ਲੱਗ ਜਾਂਦਾ ਹੁਣ ਹੋਰ ਵੀ ਸੀ ਦੇ ਵਿੱਚ ਪਿਛਲੇ 6 ਮਹੀਨੇ ਬਿਨਾਂ ਹਿਸਤੀਆਂ ਐਨਓਸੀ ਕੀ ਹੋਣਾ ਵੱਡੇ ਪੱਧਰ ਤੇ ਮਿਸਟਾਜਰ ਹੋਇਆ ਉਹਦੀ ਜਾਂਚ ਹੋਈ ਹੈ ਲੈ ਕੇ ਜੀ ਦੇ ਦੇ ਜਿੱਕਰਾ ਦਾ ਸੋ ਦਾ ਨਾ ਲਗਾ ਬੜਾ ਤੜਾ ਜੀ ਉਹ ਤੁਸੀਂ ਡਿਟੇਲ ਹੈ ਜਿਹੜੀ ਭੋਜ ਬਿਲਕੁਲ ਦੀ ਇਨਕੁਰੀ ਕਰਾ ਦਿੰਦੇ ਆ ਜਿਹੜੇ ਜਿਹਨੇ ਕਿਸੇ ਨੇ ਵੀ ਇੱਕ ਨਵੇਂ ਪੈਸੇ ਦੀ ਕੋਈ ਮੈਸਰਲਮੈਂਟ ਕੀਤੀ ਹੋਊਗੀ ਚੂਨਾ ਲਾਉਣ ਦੀ ਕੋਸ਼ਿਸ਼ ਵੀ ਕੀਤੀ ਹੋਊਗੀ ਮੈਂ ਕਹਿੰਦਾ ਜੀ ਕੀਤੀ ਗਈ ਤਾਂ ਦੂਰ ਦੀ ਗੱਲ ਹੈ ਜੇ ਕੋਸ਼ਿਸ਼ ਵੀ ਕੀਤੀ ਜਾਊਗੀ ਤਾਂ ਬਖਸ਼ੇ ਨਹੀਂ ਜਾਊਗਾ ਪਰ ਨਹੀਂ ਪਰ ਜਿਹੜਾ ਤਸਾਨਾ ਦਾ ਮਸਲਾ ਹੈਗਾ ਕਿ ਸਮਾਨ ਜਿਹੜਾ ਹੈ ਕੋਲ ਜਿਹੜਾ ਕਰੋ ਬੰਦਾ ਪਿਆਊਗਾ ਕੋਈ ਥਾੜਾ ਜਿਹਾ ਬੰਦਾ ਪਿਆਊ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਨੇਜੀ ਤੋਂ ਬੋਲ ਲਈ ਧਿਆਨ ਦੇ ਵਿੱਚ ਆਈ ਜੀ ਜੇ ਕੋਈ ਕਿਸੇ ਨੂੰ ਕੋਈ ਕਨਸਰਨ ਹੈ ਹੈਗਾ ਤਾਂ ਦੱਸ ਦਿਓ ਉਹ ਤਾਂ ਹੋ ਰਹੀ ਹੋਊਗੀ ਕਿ ਨਸਾਲਾ ਨੂੰ ਅਸਲ ਲੈ ਕੇ ਕੋਈ ਸਰਕਾਰ ਵੱਲੋਂ ਕੋਈ ਕੰਪਲ ਦੇਖੋ ਇਸ ਤਰ੍ਹਾਂ ਕਿ ਆਲਰੇਡੀ ਬਹੁਤ ਸਾਰੀਆਂ ਮੀਟਿੰਗਸ ਨੇ ਜਿਹੜੀਆਂ ਉਹ ਪੰਜਾਬ ਸਰਕਾਰ ਵੱਲੋਂ ਇਨੀਸ਼ੀਏਟ ਕਰਕੇ ਉਹ ਕਰਵਾਈਆਂ ਜਾ ਚੁੱਕੀਆਂ ਨੇ ਜਿਹਦੇ ਮਾਤ ਪੁੱਤ ਵੀ ਨਾ ਪਰ ਇਹ 30 ਸਾਲ ਤੋਂ ਅਪਗ੍ਰੇਡ ਨਹੀਂ ਹੋਇਆ ਨਹੀਂ ਬੱਚਿਆਂ ਨੂੰ ਅੱਜ ਖਾਣੇ ਪੈਂਦੇ ਨੇ ਬਸਾਂ ਨਹੀਂ ਪ੍ਰੋਪਰ ਜਾਂਦੀਆਂ ਗੰਦੂ ਮੂੜੂ ਉਹ 30 ਸਾਲਾਂ ਵਾਲਾ ਤਾਂ ਜਿਹਨਾਂ ਨੂੰ ਜੁੜਦਾ ਰਹ ਭਲਾਤੋਂ ਉਹਨਾਂ ਤੋਂ ਹਿਸਾਬ ਕਰਾ ਲਓ ਜੀ ਹੋਰ ਤੁਸੀਂ ਮੈਂ ਤੁਸੀ ਕਹਤ ਹਾਂ ਹੁਣ ਸ਼ੁਰੂ ਕਰਾ ਦਈਏ 1 ਕਰੋੜ ਲੱਖ ਦੀ ਨੋਕ ਮੰਗੇ 메ਨ ਸੜਕਾਂ ਦੀ ਬੇਕੋ ਨਡਾਲਾ ਔਰ ਰੈਡੀ